ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਹਲਕਾ ਸੁਜਾਨਪੁਰ ਦੀ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਜਿਹੜਾ ਨਹਿਰ 'ਚ ਨਹਾਉਣ ਗਿਆ ਸੀ, ਜਿਹਦੀ ਸ਼ਵ ਮਿਲਿਆ ਨਹਿਰ ਦੇ ਵਿੱਚੋਂ ਤੇ ਦੱਸਿਆ ਜਾਂਦਾ ਕਿ 3 ਦਿਨ ਹੋਇਆ ਘਰੋਂ ਲਾਪਤਾ, 3 ਦਿਨਾਂ ਬਾਅਦ ਉਹਦਾ ਸ਼ਵ ਮਿਲਿਆ ਨਹਿਰ ਦੇ ਵਿੱਚੋਂ। ਪਰ ਜੇ ਗੱਲ ਕਰੀਏ ਪਿਛਲੇ ਕੱਲ੍ਹ ਦੀ, ਪਿਛਲੇ ਕੱਲ੍ਹ ਜਿਹੜਾ ਜੰਗਲਾ ਪਿੰਡ ਦੇ ਵਿੱਚ ਵੀ ਜੇ ਗੁੱਜਰ ਪਰਿਵਾਰ ਦੇ ਦੋ ਬੱਚੇ ਜਿਹੜੇ ਨਹਿਰ 'ਚ ਨਹਾਉਣ ਗਏ ਸੀ, ਉਹਨੇ ਬੱਚੇ ਜਿਹੜੇ ਉਹ ਨਹਿਰ 'ਚ ਡੁੱਬ ਕੇ ਮਰ ਗਏ ਸੀ। ਪਰ ਅਸੀਂ ਆਪਣੇ ਚੈਨਲ HULCHAL PUNJAB ਪਾਸੋਂ ਵੀ ਅਪੀਲ ਕਰਾਂਗੇ ਔਰ ਪ੍ਰਸ਼ਾਸਨ ਪਾਸੋਂ ਵੀ ਕੀਤੀ ਜਾਂਦੀ ਹੈ ਕਿ ਜਿਹੜੇ ਆਪਣੇ ਬੱਚਿਆਂ ਨੂੰ ਤੁਸੀਂ ਨਹਿਰ ਦੇ ਕੰਢੇ ਜਾਂ ਨਹਿਰ 'ਚ ਨਹਾਉਣ ਜਾਣ ਦਿੰਦੇ ਹੋ, ਗਰਮੀਆਂ ਦਾ ਮੌਸਮ ਹੈ, ਪਰ ਆਪਣੇ ਬੱਚਿਆਂ ਨੂੰ ਜਿਹੜਾ ਨਹਿਰ ਦੇ ਕੰਢੇ ਨਾ ਜਾਣ ਦਿੱਤਾ ਜਾਵੇ, ਕਿਉਂਕਿ ਵੱਡੇ ਕੋਈ ਨਾ ਕੋਈ ਹਾਦਸੇ ਜਿਹੜੇ ਹਰ ਰੋਜ਼ ਕੋਈ ਨਾ ਕੋਈ ਹਾਦਸਾ ਮਿਲਦਾ ਹੈ ਸੁਣਨ ਨੂੰ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਨਹਿਰ 'ਚ ਡੁੱਬ ਕੇ ਮਰਿਆ ਕਰਦਾ ਹੈ। ਪਰ ਮਾਂ ਪਿਓ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ। ਚਲੋ ਗੱਲਬਾਤ ਕਰਦੇ ਹਾਂ ਉਸ ਪਰਿਵਾਰ ਨਾਲ ਜਿਨ੍ਹਾਂ ਦਾ ਬੱਚਾ ਦੀ ਤਿੰਨਾਂ ਦਿਨਾਂ ਬਾਅਦ ਸ਼ਵ ਮਿਲਿਆ, ਕੀ ਕਹਿਣਾ ਉਸ ਪਰਿਵਾਰ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
Sunny ਮੇਰਾ।
ਡੈਡ ਬੋਡੀ ਮਿਲੀ ਕੌਣ ਹੈ?
ਭਰਾ ਮੇਰੇ ਜੀ ਸ਼ੇਰੂ।
ਕੀ ਗੱਲਬਾਤ ਹੋਈ?
ਗੱਲਬਾਤ ਕੱਖ ਨਹੀਂ ਮਹਾਰਾਜ, ਪਰਸੋਂ ਦੇ ਗਏ ਦੇ ਆ ਬਾਅਦ ਚੋਂ ਤੇ ਆਏ ਨਹੀਂ ਰਾਤੀ ਘਰ। ਉੱਧਰੋਂ ਇਹ ਦੁਸ਼ਮਣੀਆਂ ਵੀ ਇਹਦੀਆਂ ਵਾਧੂ ਆ ਜੀ, ਨਾਲ ਪਿਆਂਦੇ ਆ ਤੇ ਨਾਲ ਪੀ ਜਾਂਦੇ ਨੇ। ਬਾਕੀ ਹੈ ਦੋ ਤਿੰਨ ਬੰਦੇ ਮਹੱਲੇ ਦੇ, ਉਹੀ ਮੁੰਡੇ ਜਿਹਦੇ ਨਾਲ ਫਿਰਦਾ ਹੈ। ਉਹਨਾਂ ਪਿਆਈ ਵੀ ਜਾਣੀ, ਪੈਸੇ ਵੀ ਕੱਢ ਲੈਣੇ। ਕਈ ਵਾਰੀ ਫੋਨ ਗੋਚਿਆ ਇਹਦਾ ਮਹਾਰਾਜ, ਪੈਸੇ ਵੀ ਕੱਢ ਲੈਣੇ ਇਹਦੇ। ਨਾਲ ਪਿਆ ਲੈਣੀ ਬਿਠਾ ਕੇ ਤੇ ਨਾਲ ਇਹਨੇ ਮਾਰ ਦੇਣਾ।
ਫੋਨ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਪਤਾ ਫੋਨ ਭਾਈ ਦੇ ਫੋਟੋ ਦਿੱਤੀ ਹੈ ਕੋਈ ਘਰ ਤੇ ਫੇਰ ਪਤਾ।
ਨਹਿਰ 'ਚ ਡੈਡ ਬੋਡੀ ਮਿਲੀ, ਕੀ ਮਾਮਲਾ?
ਅੱਜ ਨਾ ਸਵੇਰ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਹਾਈਡਰੋ ਪਾਵਰ ਹਾਊਸ ਪਿੰਡ ਮੁੱਦੇ ਜਿਹੜਾ ਨਹਿਰ ਦੇ ਵਿੱਚ ਇੱਥੇ ਗ੍ਰਿਲ ਲੱਗੀ, ਪੋਣਾ ਲੱਗਾ ਜੀ, ਉਹਦੇ ਵਿੱਚ ਇੱਕ ਲਾਸ਼ ਫਸੀ ਸੀ। ਉਹ ਇੱਥੋਂ ਦੇ ਸਟਾਫ ਦੇ ਕਰਮਚਾਰੀਆਂ ਨੇ ਸਾਨੂੰ ਫੋਨ ਕੀਤਾ ਸੀ। ਇੱਥੇ ਆ ਕੇ ਮੌਕੇ ਤੇ ਸਾਡੀ ਇਹਨਾਂ ਹਾਜ਼ਰੀ ਬਾਹਰ ਕੱਢੀ ਲਾਸ਼ ਤੇ ਇਹਦੀ ਸ਼ਨਾਖਤ ਲਈ ਅਸੀਂ ਕਾਫੀ ਕੋਸ਼ਿਸ਼ ਕੀਤੀ, ਅਲੱਗ-ਅਲੱਗ ਪਿੰਡਾਂ ਤੇ ਮੁਹੱਲਿਆਂ 'ਚ ਫੋਨ ਫਾਨ ਕੀਤੇ। ਇਹ ਸਾਨੂੰ ਹੁਣ ਪਤਾ ਲੱਗਾ ਵੀ ਇਹ ਜਿਹੜੀ ਡੈੱਡ ਬੋਡੀ ਹੈ, ਰਜਤ ਕੁਮਾਰ ਖੰਡ ਮਹੱਲੇ ਦਾ ਰਹਿਣ ਵਾਲਾ, ਖੱਡ ਮਹੱਲਾ ਸੁਜਾਨਪੁਰ ਦਾ ਰਹਿਣ ਵਾਲਾ। ਇਹਦੇ ਵਾਰਸ ਆ ਗਏ, ਉਹਨਾਂ ਦੀ ਸਟੇਟਮੈਂਟ ਲੈ ਕੇ ਫਿਰ ਅਗਲੀ ਕਾਰਵਾਈ ਕਰਾਂਗੇ।